ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ ਜੱਸੀ ਮਾਨ। ਕਹਿੰਦੇ ਆ ਕਿਸੇ ਦੇ ਮਨ ਨੂੰ ਤੇ ਕਿਸੇ ਦੇ ਮੌਨ ਨੂੰ, ਮਤਲਬ ਚੁੱਪ ਨੂੰ ਕੋਈ ਹੀ ਸਮਝ ਸਕਦਾ। ਹਰ ਕਿਸੇ ਨੂੰ ਥੋੜਾ ਸਮਝਾਇਆ ਜਾਂਦਾ, ਪਰ ਇੱਕੋ ਹੀ ਗੱਲ ਹੈ, ਇੱਕੋ ਹੀ ਚੀਜ਼, ਇੱਕੋ ਹੀ ਹੈ ਜੋ ਤੁਹਾਡੇ ਮੌਨ ਨੂੰ ਵੀ ਸਮਝਦਾ ਹੈ। ਉਹ ਕੌਣ ਹੈ? ਉਹ ਹੈ ਪਰਮਾਤਮਾ। ਉਹ ਕੌਣ ਹੈ? ਉਹ ਹੈ ਹਵਾ। ਤੇ ਹਵਾ ਦੇ ਰੁੱਖ ਨੂੰ ਬਦਲਣਾ ਇਨਸਾਨ ਦੇ ਹੱਥ 'ਚ ਹੈ ਹੀ ਨਹੀਂ। ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਪਰ ਅਸਲ ਦੇ ਵਿੱਚ ਕੁਦਰਤ ਦੇ ਨਾਲ ਮਿਲ ਕੇ ਚੱਲਣਾ ਹੀ ਪੈਂਦਾ ਹੈ। ਹੁਣ ਕੁਦਰਤ ਦੇ ਨਾਲ ਮਿਲ ਕੇ ਚੱਲਣ ਦਾ ਮਤਲਬ ਹੈ ਕਿ ਸਾਨੂੰ ਜਿੱਦਾਂ ਦਾ ਜਿਸ ਤਰ੍ਹਾਂ ਦਾ ਹਾਲਾਤ ਹੋਵੇ ਉਸ ਤਰ੍ਹਾਂ ਆਪਣੇ ਆਪ ਨੂੰ ਚਲਾਉਣਾ ਪੈਂਦਾ ਹੈ। ਅੱਛਾ, ਮੈਂ ਨਾ ਇੱਕ ਕਿਸੇ ਕੋਈ ਮੇਰੇ ਕੋਲ ਆਏ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਬਾਰਾਂ ਸਾਲ ਬਾਅਦ ਤੇ ਰੂੜੀ ਦੀ ਸੁਣੀ ਜਾਂਦੀ ਆ ਤੇ ਸਾਡੀ ਸੁਣੀ ਨਹੀਂ ਗਈ। ਮੈਂ ਬੜੀ ਹੈਰਾਨ ਹੋਈ ਇਹ ਗੱਲ ਸੁਣ ਕੇ, ਕਿਉਂਕਿ ਕਹਾਵਤ ਮੈਂ ਸੁਣੀ ਹੋਈ ਆ ਪਰ ਉਹਨਾਂ ਨਾਲ ਬੀਤ ਰਹੀ ਸੀ, ਉਹਨਾਂ ਨਾਲ ਬੀਤ ਰਹੀ ਸੀ। ਵੀਹ ਸਾਲ ਤੋਂ ਕਹਿੰਦੇ ਬਸ ਏਦਾਂ ਹੀ ਹੈ, ਏਦਾਂ ਹੀ ਕਰਦੇ ਆ ਤੇ ਏਦਾਂ ਹੀ ਜਿਉਂਦੇ ਆ, ਇੱਕ ਰੂਟੀਨ ਬਣਾਈ ਹੋਈ ਹੈ। ਮੈਂ ਕਿਹਾ ਫਿਰ ਕੁਛ ਪੱਲੇ ਪਿਆ? ਕਹਿੰਦੇ ਕੱਖ ਨਹੀਂ ਪਿਆ। ਮੈਂ ਕਿਹਾ ਜਦੋਂ ਇੱਕ ਰਸਤੇ ਤੇ ਚੱਲਦੇ ਵਾਰ-ਵਾਰ ਗਿਰੀਏ ਨਾ, ਵਾਰ-ਵਾਰ ਕੁਛ ਬਣੇ ਨਾ ਨਾ ਤੇ ਸਿਆਣਪ ਇਹਦੇ 'ਚ ਕਿ ਰਸਤਾ ਬਦਲ ਲੈਣਾ ਚਾਹੀਦਾ। ਹਾਂ, ਇਸ ਡਰ ਤੋਂ ਕਿ ਅਗਲਾ ਰਸਤਾ ਕਿਹੋ ਜਿਹਾ ਹੋਏਗਾ, ਵੇਖੀ ਜਾਏਗੀ ਫਿਰ, ਐਦੋਂ ਬੁਰਾ ਤੇ ਹੁਣ ਰਿਹਾ ਨਹੀਂ। ਇੱਕ ਗੱਲ ਆ, ਜੇ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਏ ਤਾਂ ਰਿਸਕ ਤਾਂ ਲੈਣੇ ਹੀ ਪੈਂਦੇ ਆ ਨਾ, ਤੇ ਆਪਣੇ ਮਨ ਤੇ ਦਿਮਾਗ ਨੂੰ ਵੀ ਰਿਸਕ ਵਾਲੇ ਪਾਸੇ ਲਾਓ। ਓਕੇ, ਆਪਣੀ ਸੋਚ ਨੂੰ ਥੋੜਾ ਜਿਹਾ ਉੱਥੋਂ ਹਟਾ ਦਿਓ ਜਿੱਦਾਂ ਦਾ ਤੁਹਾਨੂੰ ਦੁਨੀਆਦਾਰ ਚਲਾਉਂਦੀ ਪਈ ਹੈ। ਦੁਨੀਆਦਾਰੀ ਮੁਤਾਬਕ ਚੱਲ ਰਹੇ ਹੋ ਤੁਸੀਂ, ਸਵੇਰੇ ਆਹ ਕਰਨਾ ਚਾਹੀਦਾ, ਦੁਪਹਿਰੇ ਆਹ ਕਰਨਾ ਚਾਹੀਦਾ, ਸ਼ਾਮ ਨੂੰ ਆਹ ਕਰਨਾ ਚਾਹੀਦਾ, ਸਵੇਰੇ ਉੱਠੋ ਤੇ ਫਿਰ ਆਹ ਕਰੋ ਤੇ ਫਿਰ ਆਹ ਕਰੋ, ਇਹ ਚੰਗਾ ਹੁੰਦਾ, ਆਹ ਚੰਗਾ ਹੁੰਦਾ, ਆਹ ਮਾੜਾ ਹੁੰਦਾ, ਆਹ ਕਰਨਾ ਨਹੀਂ। ਚੰਗਾ ਮਾੜਾ ਕੀ ਹੈ? ਚੰਗਾ ਮਾੜਾ ਕੀ ਹੈ? ਕੁਝ ਵੀ ਨਹੀਂ ਹੈ। ਆਪਾਂ ਹਰ ਰੋਜ਼ ਕਹਿੰਦੇ ਆ ਸਾਡੇ ਦਿਮਾਗ 'ਚ ਜਿਹੜੀ ਚੀਜ਼ ਚੰਗੇ ਤਰੀਕੇ ਨਾਲ ਵੜ ਜਾਵੇ ਉਹ ਚੰਗੀ ਹੈ, ਜਿਹੜੀ ਨਾ ਵੜੇ ਉਹ ਸਾਡੇ ਲਈ, ਉਹ ਕਹਿੰਦੇ ਆ ਨਾ ਸਿਆਣੇ, ਹੱਥ ਨਾ ਪਹੁੰਚੇ ਥੂ ਕੌੜੀ। ਜਾਂ ਸਾਨੂੰ ਜਿਸ ਚੀਜ਼ ਦਾ ਪਤਾ ਨਾ ਹੋਵੇ, ਅਸੀਂ ਫਿਰ ਜਿਸ ਚੀਜ਼ ਪਾਸੇ ਚੱਲ ਰਹੇ ਹਾਂ ਸਾਡੇ ਲਈ ਉਹੀ ਬੈਸਟ ਹੈ। ਥੋੜਾ ਜਿਹਾ ਆਪਣੇ ਆਪ ਨੂੰ ਤਿੰਨ ਚਾਰ ਮਹੀਨੇ ਲਈ, ਛੇ ਮਹੀਨੇ ਲਈ ਬਦਲ ਕੇ ਦੇਖੋ। ਥੋੜਾ ਜਿਹਾ ਜੋ ਜੋ ਆਰਾਮ ਨਾਲ ਕਰਦੇ ਪਏ ਉਹਨੂੰ ਇੱਕ ਅੱਧਾ ਪਲਟੀ ਮਾਰ ਕੇ ਦੇਖੋ। ਅੱਜ ਨਹੀਂ ਜੀ ਕਰਨਾ, ਬਸ ਤਿੰਨ ਮਹੀਨੇ ਨਹੀਂ ਆਹ ਚੀਜ਼ਾਂ ਕਰਨੀਆਂ, ਛੱਡਤੀਆਂ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਰੂਟੀਨ ਹੈ। ਬਸ ਅਸਲ ਦੇ ਵਿੱਚ ਗੱਲ ਇੱਥੇ ਆ ਕੇ ਮੁੱਕਦੀ ਆ ਕਿ ਅਸੀਂ ਆਪਣੇ ਆਪ ਨੂੰ ਕਿੰਨੇ ਮੌਕਿਆਂ ਚੋਂ ਕੱਢਦੇ ਹਾਂ। ਅਸੀਂ ਆਪਣੇ ਆਪ ਨੂੰ ਬਹੁਤ ਸੇਫ ਜ਼ੋਨ 'ਚ ਲੈ ਕੇ ਚੱਲਦੇ ਹਾਂ। ਬਸ ਆਹ ਕਰਨਾ ਜੀ, ਸਾਰੇ ਇੱਦਾਂ ਕਰਦੇ ਆ, ਅਹੇ ਜੀ ਸਾਡੇ ਤਾਂ ਤਿੰਨ ਪੀੜ੍ਹੀਆਂ ਤੋਂ ਇੱਦਾਂ ਕਰਦੇ ਆ, ਸਾਡੀ ਮਦਰ ਨੇ ਸਾਨੂੰ ਦੱਸਿਆ ਇੱਦਾਂ ਕਰਨਾ ਸੀ, ਉੱਦਾਂ ਹੀ ਕਰਦੇ ਰਹੇ। ਠੀਕ ਹੈ, ਮਾਂ ਪਿਓ ਦਾ ਕਹਿਣਾ ਮੰਨਣਾ ਬੱਚੇ ਦਾ ਫਰਜ਼ ਬਣ ਜਾਂਦਾ ਹੈ, ਪਰ ਮਾਂ ਪਿਓ ਨੂੰ ਇਹ ਵੀ ਸੋਚਣਾ ਚਾਹੀਦਾ ਅਸੀਂ ਆਹ ਕਰਦੇ ਸੀ, ਸਾਡਾ ਇੱਦਾਂ ਹੋਇਆ ਤੇ ਹੋ ਸਕਦਾ ਸਾਡੇ ਬੱਚੇ ਲਈ ਇਹ ਚੀਜ਼ ਸਹੀ ਹੈ ਜਾਂ ਨਹੀਂ। ਪਰ ਨਹੀਂ, ਜਿਹੜੇ ਕਦਮ ਅਸੀਂ ਬਣਾਏ ਆ ਅਸੀਂ ਉਹ ਕਦਮਾਂ ਤੇ ਆਪਣੇ ਬੱਚੇ ਨੂੰ ਚਲਾਉਣਾ ਚਾਹੁੰਦੇ ਹਾਂ। ਹੁਣ ਜੇ ਕੋਈ ਡਾਕਟਰ ਹੈ, ਉਹ ਦੇਖੋ ਇੱਕ ਸੌ ਇੱਕ ਪਰਸੈਂਟ ਚਾਹੇਗਾ ਕਿ ਮੇਰਾ ਮੁੰਡਾ ਡਾਕਟਰ ਹੀ ਬਣੇ, ਪਰ ਜ਼ਰੂਰੀ ਥੋੜ੍ਹਾ ਹੀ ਆ, ਜ਼ਰੂਰੀ ਥੋੜ੍ਹਾ ਹੀ ਆ ਕਿ ਉਹਦੇ ਵੀ ਗ੍ਰਹਿ ਜਾਂ ਉਹਦੀ ਵੀ ਸੋਚ ਜਾਂ ਉਹਦਾ ਵੀ ਮਨ ਉਹ ਚੀਜ਼ ਬਣਨ 'ਚ ਆ ਜੋ ਤੁਸੀਂ ਬਣਾਉਣਾ ਚਾਹੁੰਦੇ ਹੋ। ਪੁੱਛ ਵੀ ਲਓ ਉਹਦੇ ਤੋਂ, ਭਾਈ ਤੇਰੇ ਅੰਦਰ ਕੁਦਰਤ ਨੇ ਕੀ ਪਾ ਕੇ ਭੇਜਿਆ। ਸ਼ੌਂਕ ਤੇ ਪੂਰੇ ਹੁੰਦੇ ਨਹੀਂ, ਫਿਰ ਦੁਨੀਆ ਤੋਂ ਜਦੋਂ ਅਸੀਂ ਜਾਣਾ ਹੁੰਦਾ ਤੇ ਫਿਰ ਉਹੀ ਗੱਲ, ਕਿ ਨਾ ਮਨ ਦੀਆਂ ਕਰ ਸਕੇ, ਨਾ ਮਨ ਦੀਆਂ ਹੋ ਸਕੀਆਂ, ਤੇ ਫਿਰ ਉਹੀ ਗਿਲੇ ਸ਼ਿਕਵੇ, ਆਹ ਕਰ ਲੈਂਦੇ ਤਾਂ ਆਹ ਚੰਗਾ ਸੀ, ਇੱਥੇ ਆਹ ਨਾ ਕੀਤਾ ਹੁੰਦਾ ਤਾਂ ਆਹ ਚੰਗਾ ਸੀ। ਬਸ ਆਪਣੇ ਮਨ ਨੂੰ ਇੱਕ ਚੀਜ਼ ਲਈ ਹਮੇਸ਼ਾ ਤਿਆਰ ਰੱਖੋ ਕਿ ਕੱਲ੍ਹ ਨੂੰ ਇਹ ਇਹ ਜੋ ਫੈਸਲੇ, ਜੋ ਕੰਮ, ਜੋ ਕਰਮ ਅਸੀਂ ਕਰਦੇ ਪਏ ਹਾਂ, ਬਸ ਪਛਤਾਉਣਾ ਨਾ ਪਵੇ। ਉਹ ਕੱਲ੍ਹ ਦੀ ਗੱਲ ਨਹੀਂ ਹੈ, ਉਹ ਐਂਡ 'ਚ ਜਾ ਕੇ ਗੱਲ ਨਹੀਂ ਹੈ। ਉਹ ਤੁਸੀਂ ਜਦੋਂ ਆਪਣੇ ਆਪ ਨੂੰ ਵਕਤ ਦਓਗੇ ਨਾ, ਆਪਣੇ ਆਪ ਨੂੰ ਉਸ ਗੱਲ ਲਈ ਤਿਆਰ ਕਰੋਗੇ ਨਾ, ਉਦੋਂ ਹੀ ਪਤਾ ਲੱਗ ਜਾਣਾ ਕਿ ਇਹ ਚੀਜ਼ ਸਾਡੇ ਲਈ ਸਹੀ ਸੀ ਜਾਂ ਨਹੀਂ। ਬਸ ਜਦੋਂ ਜਾਗੇ ਉਦੋਂ ਹੀ ਸਵੇਰਾ। ਹੁਣ ਕੋਈ ਮੇਰੇ ਕੋਲ ਆਇਆ ਕਿ ਕਹਿੰਦਾ ਮੈਂ ਆਪਣੇ ਭਰਾ ਨਾਲ ਮਾੜੀ ਕੀਤੀ, ਮੈਂ ਕਿਹਾ ਬਾਈ ਇਹ ਜਾ ਕੇ ਆਪਣੇ ਭਰਾ ਨੂੰ ਕਹਿ, ਇਹ ਆਪਣੇ ਭਰਾ ਨੂੰ ਕਹਿ, ਨਾਲੇ ਤੇ ਤੇਰੇ ਮਨ ਦਾ ਬੋਝ। ਜਦੋਂ ਅਸੀਂ ਪਰੇਸ਼ਾਨੀ 'ਚ ਆ, ਸਾਡੇ ਮਨ 'ਚ ਇਹ ਚੀਜ਼ ਆ ਗਈ ਕਿ ਅਸੀਂ ਆਹ ਚੀਜ਼ ਕੀਤੀ ਤੇ ਕਹਿਣ 'ਚ ਹਰਜ ਕੀ ਆ, ਤੇ ਠੀਕ ਹੈ, ਮੰਨੋ ਨਾ ਆਪਣੀ ਗਲਤੀ। ਮੈਂ ਕਹਿੰਦੀ ਹਾਂ ਸਭ ਤੋਂ ਵਧੀਆ ਹੀ ਇਨਸਾਨ ਉਹ ਹੈ ਜੋ ਆਪਣੀ ਗਲਤੀ ਮੰਨਦਾ। ਆਪਣੀ ਗਲਤੀ ਮੰਨੋ ਤੇ ਅਗਲੇ ਨੂੰ ਕਹੋ ਭਾਈ ਇੱਥੇ ਅਸੀਂ ਗਲਤ ਸੀ, ਜਿੱਥੇ ਤੁਸੀਂ ਸਹੀ ਸੀ ਉੱਥੇ ਆਪਣਾ ਸਟੈਂਡ ਵੀ ਪੂਰਾ ਲਓ। ਹਾਂ ਬਾਈ ਅਸੀਂ ਸਹੀ ਸੀ, ਦੱਸੋ ਅਸੀਂ ਕਿੱਥੇ ਗਲਤ ਸੀ। ਬੜੇ ਪਿਆਰ ਨਾਲ, ਬੜੀ ਮਿੱਠੀ ਮਿੱਠੀ ਜ਼ੁਬਾਨ, ਮਤਲਬ ਕਿ ਰੱਬ ਨੇ ਜ਼ੁਬਾਨ ਜੋ ਦਿੱਤੀ ਹੈ ਸਾਨੂੰ, ਇਹ ਸ਼ਬਦਾਂ ਰਾਹੀਂ ਇੱਕ ਦੂਜੇ ਨੂੰ ਸਮਝਣ ਨੂੰ ਹੀ ਦਿੱਤੀ ਹੈ, ਚੀਕਣ ਨੂੰ ਥੋੜ੍ਹਾ ਦਿੱਤੀ ਹੈ। ਉੱਚੀ ਬੋਲ ਕੇ ਤੁਸੀਂ ਕਿਹਨੂੰ ਦੱਸ ਰਹੇ ਹੋ? ਔਰਾ ਐਨਰਜੀ ਖਰਾਬ ਕਰ ਰਹੇ ਹੋ। ਉਹ ਕਹਿੰਦੇ ਆ ਨਾ ਜਿੱਦਾਂ ਦੀ ਕਿਰਿਆ, ਕਿਰਿਆ ਮਤਲਬ ਅਸੀਂ ਦਿਮਾਗ ਨੂੰ ਇੱਕ ਇੱਕ ਸ਼ਬਦ ਹੁੰਦੇ ਸੀ ਨਾ, ਕਰਤਾ ਕਿਰਿਆ, ਕਰਤਾ ਕਿਰਿਆ ਜੋ ਚੱਲ ਰਹੀ ਹੈ ਜਿਸ ਟਾਈਮ ਤੇ, ਉਹਨੂੰ ਕਿਰਿਆ ਕਹਿੰਦੇ ਆ। ਤੇ ਜਿਸ ਤਰ੍ਹਾਂ ਦੀ ਕਿਰਿਆ ਕਰਤਾ ਅਸੀਂ ਆਪਣੇ ਕਰਤਾ ਮਤਲਬ ਅਸੀਂ ਕਰਨ ਵਾਲੇ ਆਪਣੇ ਦਿਮਾਗ ਨੂੰ ਜਿੱਦਾਂ ਦੀ ਕਿਰਿਆ ਕਰਾਂ ਦੇਵਾਂਗੇ, ਉੱਦਾਂ ਦੇ ਹੀ ਦਿਮਾਗ ਨੇ ਉਹ ਚੀਜ਼ ਨੂੰ ਸੋਚਣਾ ਲੈਣਾ ਸ਼ੁਰੂ ਕਰ ਦੇਣਾ। ਕੋਈ ਕੋਈ ਤੁਹਾਨੂੰ ਕਹਿੰਦਾ ਹੈ ਕਿ ਮੇਰਾ ਆਹ ਕੰਮ ਨਹੀਂ ਬਣਦਾ, ਓਕੇ, ਕੰਮ ਬਣਾਉਣਾ ਉਹਦੀ ਹਿੰਮਤ, ਉਹਦੀ ਐਨਰਜੀ ਦੁਨੀਆਂਦਾਰੀ ਦਾ। ਹੁਣ ਕੀ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਮੈਂ ਆਪਣੇ ਦਿਮਾਗ ਨੂੰ ਇੱਕ ਚੀਜ਼, ਇਹਦਾ ਨਹੀਂ ਕੁਛ ਹੋਣਾ, ਇਹਦਾ ਨਹੀਂ ਕੁਛ ਹੋਣਾ, ਸਾਡਾ ਨਹੀਂ ਕੁਛ ਹੋਣਾ, ਸਾਡਾ ਤੇ ਟਾਈਮ ਹੀ ਇਹੋ ਜਿਹਾ, ਅਸੀਂ ਤੇ ਜੀ ਬਸ ਇੱਦਾਂ ਹੀ ਕੱਟ ਲਈਏ, ਮੇਰੀ ਤੇ ਸਾਰੀ ਇੱਦਾਂ ਹੀ ਲੰਘ। ਤੇ ਤੁਸੀਂ ਕਿਰਿਆ ਦੇ ਰਹੇ ਹੋ ਆਪਣੇ ਦਿਮਾਗ ਨੂੰ ਕਿ ਉਹ ਚੀਜ਼ਾਂ ਨੂੰ ਉੱਦਾਂ ਹੀ ਚਲਾਵੇ, ਉਹ ਉੱਦਾਂ ਹੀ ਆਪਣੇ ਦਿਮਾਗ 'ਚ ਉਹ ਚੀਜ਼ਾਂ ਨੂੰ ਘਰ ਕਰ। ਤੇ ਹੋਣਾ ਕੀ ਹੈ ਫਿਰ? ਉਹੀ ਜੋ ਆਪਣੇ ਦਿਮਾਗ ਨੂੰ ਦੇ ਰਹੇ ਹੋ, ਜੋ ਤੁਸੀਂ ਸੋਚ ਰਹੇ ਹੋ, ਸੋਚ ਵੀ ਇੱਥੇ ਹੀ ਰਹੇ ਹੋ, ਹੈ ਨਾ। ਆਪਣੇ ਦਿਮਾਗ ਨੂੰ ਐਨਰਜੀ ਆਪਣੇ ਮਨ ਤੋਂ ਇੱਥੇ ਤੱਕ ਤੁਸੀਂ ਇਹੀ ਪਹੁੰਚਾ ਰਹੇ ਹੋ ਕਿ ਬਾਈ ਆਹੀ ਦੇ ਕੁਦਰਤ ਨੂੰ ਔਰੇ ਨੂੰ, ਤੇ ਉਹੀ ਚੀਜ਼ਾਂ ਹੋਣਗੀਆਂ। ਤਾਂ ਠੀਕ ਹੈ, ਓਕੇ, ਦਸ ਵਾਰ ਦਿਨ ਦੇ ਵਿੱਚ ਇੱਕ ਚੀਜ਼ ਇਹ ਵੀ ਕਹਿ ਦਿਆ ਕਰੋ, ਸਭ ਸਹੀ ਹੋ ਜਾਣਾ ਹੈ, ਕਿਉਂਕਿ ਉਹ ਕੁਦਰਤ ਨੇ ਸਾਨੂੰ ਸਹੀ ਬਣਾਇਆ ਤੇ ਉਹ ਸਹੀ ਜੋ ਅਸੀਂ ਕਰ ਰਹੇ ਹਾਂ, ਜੋ ਅਸੀਂ ਕਰਮ ਕਰ ਰਹੇ ਹਾਂ, ਜੇ ਸਾਨੂੰ ਇਹਦਾ ਅਸੀਂ ਪੇੜ ਲਾਇਆ ਇੱਕ, ਉਹਨੂੰ ਫਲ ਨਹੀਂ ਲੱਗੇ ਤੇ ਅਸੀਂ ਫਿਰ ਕੀ ਕਰਦੇ ਹਾਂ? ਅਸੀਂ ਕੀ ਕਰਦੇ ਹਾਂ? ਉਹਨੂੰ ਉਹ ਫਲ ਵਾਲੇ ਨੂੰ ਕਈ ਵਾਰੀ ਕਹਿੰਦੇ ਹਾਂ ਚੱਲ ਕੋਈ ਨਹੀਂ, ਨਹੀਂ ਲੱਗੇ ਨਹੀਂ ਤਾਂ ਪੱਟ ਦੋ, ਦੂਜਾ ਲਾ ਲੈਂਦੇ ਹਾਂ, ਨਾਲ ਕੋਈ ਹੋਰ ਲਾ ਲੈਂਦੇ ਹਾਂ, ਕੋਸ਼ਿਸ਼ ਕਰਦੇ ਹਾਂ। ਤੇ ਜੇ ਤੁਹਾਡੇ ਕਿਸੇ ਕਰਮ ਨੂੰ, ਤੁਹਾਡੀ ਕਿਸੇ ਐਨਰਜੀ ਨੂੰ, ਤੁਹਾਡੀ ਕਿਸੇ ਦੁਕਾਨਦਾਰੀ ਨੂੰ, ਤੁਹਾਡੇ ਕਿਸੇ ਕੰਮ ਨੂੰ ਫਲ ਨਹੀਂ ਲੱਗਿਆ ਤੇ ਉਹਨੂੰ ਬਦਲ ਲਓ। ਕੀ ਫਾਹ ਲੱਗਾ ਹੈ ਕਿ ਇੱਕੋ ਹੀ ਚੀਜ਼ ਕਰਨੀ ਹੈ?
ਨਹੀਂ, ਸਭ ਤੋਂ ਪਹਿਲਾਂ ਤੇ ਆਪਣੇ ਦਿਮਾਗ ਨੂੰ ਉੱਦਾਂ ਦੀ ਐਨਰਜੀ ਦਿਓ ਕਿ ਅਸੀਂ ਕਰ ਸਕਦੇ ਹਾਂ। ਅਸੀਂ ਦੁਨੀਆ ਦੇ ਵਿੱਚ ਇੱਕ ਵਾਰ ਆਏ ਹਾਂ, ਵਾਰ-ਵਾਰ ਨਹੀਂ ਆਉਣਾ। ਤੇ ਇਹ ਥੋੜ੍ਹਾ ਹੀ ਹੈ ਕਿ ਸ਼ੌਂਕ ਪੂਰੇ ਕਰਨ ਲਈ ਦੁਬਾਰਾ ਮੌਕਾ ਮਿਲ ਜਾਣਾ।
ਕਿਹਨੇ ਵੇਖਿਆ ਕੱਲ੍ਹ? ਕਿਸੇ ਨੂੰ ਨਹੀਂ ਪਤਾ। ਤੇ ਖੁਸ਼
ਹੋ ਕੇ ਅੱਜ ਨੂੰ ਇੰਜੋਏ ਕਰਨਾ ਹੀ ਜ਼ਿੰਦਗੀ ਦਾ ਹਰ ਪਲ ਜਿਉਣਾ ਹੈ। ਬੜੀ ਸਾਰੀ ਸਮਾਈਲ ਨਾਲ ਦਿਨ ਦੀ ਸ਼ੁਰੂਆਤ ਕਰਿਆ ਕਰੋ, ਆਪਣੇ ਮਨਪਸੰਦ ਦਾ ਇੱਕ ਗਾਣਾ ਸੁਣਿਆ ਕਰੋ, ਬਸ ਉਹ ਕੁਦਰਤ ਦਾ ਧੰਨਵਾਦ ਕਰਿਆ ਕਰੋ, ਚੜ੍ਹਦੇ ਸੂਰਜ ਨੂੰ ਦੇਖਿਆ ਕਰੋ, ਤੇ ਇਦੋਂ ਵੱਡਾ ਦੱਸੋ
ਹੋਰ ਕੀ ਆ?
ਨਹੀਂ, ਇੱਕ ਗੱਲ ਆ, ਜਰਾ ਸੋਚਿਓ। ਅੱਜ ਕੱਲ੍ਹ ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਸਮੇਂ ਨੂੰ ਜਾਂਚ ਲੈਣਾ ਚਾਹੀਦਾ ਜਦੋਂ ਕੋਈ ਨਵਾਂ ਕੰਮ ਕਰਨਾ ਹੋਵੇ ਤਾਂ। ਤੇ ਹੁਣ ਆਪਾਂ ਜਾਣਾਂਗੇ ਜੀ
ਸ਼ੁਭ ਗ੍ਰਹਿਾਂ ਦੇ ਮੁਤਾਬਕ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਸਿਤਾਰਿਆਂ ਤੇ ਚਰਚਾ ਕਰਾਂਗੇ ਤੇ ਨਾਲ ਹੀ
ਪ੍ਰੋਗਰਾਮ ਦੇ ਅਖੀਰ ਵਿੱਚ ਜੋ ਕੁੰਭ ਚੰਦਰ ਰਾਹੂ ਦਾ ਯੋਗ ਚੱਲਿਆ ਉਸ ਬਾਰੇ ਤੁਹਾਨੂੰ ਇੱਕ ਵਧੀਆ ਜਿਹਾ ਉਪਾਅ ਦੱਸਾਂਗੇ। ਮਾਨਸਿਕ ਪਰੇਸ਼ਾਨੀ ਦਾ ਮੰਨ ਲਓ ਤੁਹਾਨੂੰ ਹੱਲ ਦੱਸਾਂਗੇ ਜੋ ਬਹੁਤ ਹੀ ਸਟਰੋਂਗ ਹੈ, ਕਿਉਂਕਿ ਮਨ ਦੀ ਕੋਈ ਪਰੇਸ਼ਾਨੀ ਹੁੰਦੀ ਨਹੀਂ ਹੈ, ਮਨ ਨੂੰ ਸੋਚ ਨੂੰ ਪਾਸੇ ਲਾਉਣਾ ਤੇ ਉਹ ਹੀ ਅਸਲ 'ਚ ਹੈ। ਪਰ ਕੱਲ੍ਹ ਨੂੰ ਆਪਾਂ ਡਿਪਰੈਸ਼ਨ ਤੇ ਹੀ ਚਰਚਾ ਕਰਾਂਗੇ। ਬੜੇ
ਲੋਕ ਹੁੰਦੇ ਆ, ਗੱਲ ਗੱਲ ਤੇ ਰੋਣ ਲੱਗ ਜਾਂਦੇ ਆ, ਤੇ ਉਹਦੇ ਤੇ ਆਪਾਂ ਚਰਚਾ ਕਰਾਂਗੇ। ਰੋਣਾ ਜ਼ਿਆਦਾ ਆਉਂਦਾ ਹੋਵੇ ਤਾਂ ਕੀ ਕਰਨਾ ਚਾਹੀਦਾ?
ਡਿਪਰੈਸ਼ਨ ਹੀ ਹੈ ਵੈਸੇ ਇਹ, ਲੌਜੀਕਲੀ ਉਪਾਅ ਦੱਸਾਂਗੇ।
ਇਹਨੂੰ ਆਪਾਂ ਤੁਹਾਨੂੰ ਇੱਕ
ਸਭ ਤੋਂ ਪਹਿਲਾਂ ਇਹਦੇ ਕਿਉਂਕਿ ਚੰਦਰ ਰਾਹੂ ਦਾ ਗ੍ਰਹਿਣ ਯੋਗ ਲੱਗਣਾ ਢਾਈ ਦਿਨ ਲਈ। ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਚੰਦਰਮਾ
ਚੰਦਰਮਾ ਜੋ ਹੈ ਉਹ ਧਨਿਸ਼ਟਾ ਮੰਗਲ ਦੇ ਨਕਸ਼ਤਰ 'ਚ, ਪਰ ਇਨਕਮ ਸਥਾਨ ਵਿੱਚ, ਇਨਕਮ ਲਈ,
ਪੈਸੇ ਲਈ, ਵਪਾਰ ਲਈ, ਕੰਮਕਾਰ ਲਈ ਅੱਜ ਦਾ ਦਿਨ ਤਕਰੀਬਨ ਠੀਕ ਠਾਕ ਜਿਹਾ ਜਾਏਗਾ। ਆਪਣੇ ਬਾਰੇ ਸੋਚੋਗੇ, ਆਪਣੇ ਲਈ ਨੂੰ ਸਹੀ ਰੱਖਣ ਵਾਲੇ ਆ।
ਕੀਤੇ ਕੰਮ ਤੁਹਾਡੀ ਐਨਰਜੀ
ਰਸੋਈ 'ਚ ਬੈਠ ਕੇ ਖਾਣਾ ਖਾਣਾ ਤੇ ਛੋਟੀਆਂ-ਛੋਟੀਆਂ ਆਟੇ ਦੀਆਂ ਗੋਲੀਆਂ ਮੱਛੀਆਂ ਨੂੰ ਪਾਉਣਾ ਅੱਜ ਦੇ ਦਿਨ ਦਾ ਰਿਲੈਕਸ ਮਿਲੇਗੀ।
ਉਪਾਅ ਕਰਕੇ ਦੇਖੋ,
ਟੌਰਸ ਵ੍ਰਿਖ ਰਾਸ਼ੀ ਵਾਲਿਆਂ ਨੂੰ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ, ਵਾਹਨ ਧਿਆਨ ਨਾਲ ਚਲਾਉਣਾ, ਸਰਕਾਰੀ ਚਿੱਠੀ ਕੋਈ ਨੋਟਿਸ ਮਿਲ ਸਕਦਾ ਹੈ। ਘਰੇਲੂ ਕੰਮਾਂ ਧਿਆਨ ਜ਼ਿਆਦਾ ਦਓਗੇ, ਛੋਟੇ-ਮੋਟੇ ਕੰਮਾਂ ਵੱਲ ਧਿਆਨ ਜ਼ਿਆਦਾ ਦਓਗੇ ਤਾਂ ਸਹੀ ਰਹਿੰਦਾ ਜਾਵੇਗਾ, ਸਹੀ ਹੁੰਦਾ ਜਾਏਗਾ, ਠੀਕ ਆ।
ਦੇ ਵੱਲ ਦੂਜੀ ਗੱਲ, ਅੱਜ ਕੰਨਾਂ ਪਿੱਛੇ ਇਤਰ ਜ਼ਰੂਰ ਲਗਾ ਲੈਣਾ ਹੈ।
ਤੇ ਵਾਹਨ ਬਹੁਤ ਹੌਲੀ ਚਲਾਓ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣਿਆ ਤਾਂ ਜਾਓ ਜ਼ਰੂਰ, ਉੱਥੇ ਨੌ ਘੁੱਟ ਪਾਣੀ ਦੇ ਪੀ ਕੇ ਆਓ ਤੇ ਚਿੱਟੀਆਂ ਕਲੀਆਂ ਚੜਾ ਕੇ ਆਓ, ਰਿਲੈਕਸ ਮਿਲੇਗੀ। ਮੰਗਲ ਦਾ
ਨਕਸ਼ਤਰ ਅੱਜ ਮਿੱਤਰ ਨਹੀਂ ਹੈ, ਸੱਟ ਚੋਟ ਤੋਂ
ਬਚਣਾ ਹੈ, ਫਿਸਲ ਕੇ ਗਿਰਨ ਤੋਂ ਬਚੋ, ਕਾਹਲੀ ਨਾ ਹੀ ਕਰੋ ਤਾਂ ਚੰਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਨੂੰ ਅੱਜ ਦੁੱਧ ਮਲ ਕੇ ਨਹਾਉਣਾ ਚਾਹੀਦਾ ਹੈ, ਦੁੱਧ 'ਚ ਹਲਦੀ ਪਾ ਕੇ ਪੀਣੀ ਚਾਹੀਦੀ ਹੈ।
ਚੰਦਰ
ਦਾ ਜੋ ਹੈ ਅੱਠਵੇਂ ਸਥਾਨ ਵਿੱਚ ਹੈ, ਤਾਂ ਇਸ ਕਰਕੇ ਤੁਹਾਡੇ ਲਈ ਜੋ ਅੱਠਵੇਂ ਸਥਾਨ 'ਚ ਚੰਦਰਮਾ ਹੈ ਤਾਂ ਥੋੜਾ ਮਾਨਸਿਕ ਪਰੇਸ਼ਾਨੀ ਦੇਵੇਗਾ, ਪੇਟ ਸੰਬੰਧੀ ਪਰੇਸ਼ਾਨੀ ਦੇਵੇਗਾ, ਥੋੜੀ ਪੇਟ 'ਚ ਦਰਦ ਵਗੈਰਾ ਰਹਿ ਸਕਦਾ, ਤਾਂ ਜਵੈਣ ਦਾ ਸੇਵਨ ਕਰਨਾ ਤੁਹਾਡੇ ਲਈ ਅੱਜ ਵਧੀਆ ਰਹੇਗਾ। ਮੰਗਲ ਦਾ ਨਕਸ਼ਤਰ ਮਿੱਤਰ ਹੈ, ਸਟਰੋਂਗਲੀ ਕਾਲਾ ਨੀਲਾ ਰੰਗ ਨਾ ਪਾ ਕੇ ਕੰਮ ਕਰਨ ਤੇ ਮਿਹਨਤ ਦਾ ਫਲ ਮਿਲ ਜਾਏਗਾ।
ਲਿਓ ਸਿੰਘ ਰਾਸ਼ੀ,
ਰਿਸ਼ਤਿਆਂ 'ਚ ਥੋੜੀ ਜਿਹੀ ਕੜਵਾਹਟ ਆ ਰਹੀ ਹੈ, ਥੋੜੇ ਇਮੋਸ਼ਨਲੀ ਪ੍ਰੇਮ ਸੰਬੰਧਾਂ ਦੇ ਰਿਸ਼ਤੇ ਥੋੜੇ ਖਰਾਬ ਹੋ ਰਹੇ ਆ।
ਕਲੈਰਿਟੀ ਬਹਿ ਕੇ ਕਰ ਲੈਣੀ ਚਾਹੀਦੀ ਹੈ ਗੱਲਬਾਤ, ਐਵੇਂ ਹੀ ਮਸਲਿਆਂ 'ਚ ਨਾ ਉਲਝੋ।
ਤੇ ਕਾਲਾਪਨ ਤੇਜੀ
ਤੁਸੀਂ ਵੀ ਨਾ ਕਰੋ ਤੇ ਕੱਚ ਦਾ ਗਲਾਸ ਅੱਜ ਨਾ ਵਰਤੋ।
ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ।
ਵਰਗੋ ਕੰਨਿਆ
ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਚੰਦਰ ਰਾਹੂ ਦਾ ਯੋਗ ਤੇ ਮੰਗਲ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਜ਼ਿਆਦਾ ਗੁੱਸਾ ਕਰਨਾ ਤੁਹਾਡੀ ਸਿਹਤ ਨੂੰ ਕਰਕੇ ਰਿਲੈਕਸ ਕਰੋ ਤੇ ਦਹੀਂ ਦਾ ਸੇਵਨ ਕਰਕੇ ਘਰ ਤੋਂ ਜਾਓ।
ਜੋ ਖਰਾਬ ਕਰੇਗਾ, ਇਸ
ਨਾਲ ਹੀ ਵਾਈਟ ਕਰੀਮ ਸਕਿਨ ਕਲਰ
ਕਲਰ ਪਾਓ ਤੇ ਬਾਣੀ ਚ ਮਿਠਾਸ ਰੱਖੋ,
ਐਵੇਂ ਹੀ ਕਿਸੇ ਨਾਲ ਉਲਝਣਾ
ਬਦਨਾਮੀ ਕਰਾ ਦੇਗਾ।
ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਲਈ ਔਲਾਦ ਨੂੰ ਲੈ ਕੇ ਟੈਨਸ਼ਨ ਥੋੜੀ ਜਿਹੀ ਦਿਮਾਗ ਤੇ ਹਾਵੀ ਰਹੇਗੀ। ਔਲਾਦ ਸੰਬੰਧੀ ਚਿੰਤਾ ਹੋਣੀ ਚਲੋ ਕੁਦਰਤੀ ਹੈ, ਪਰ ਉਹਨਾਂ ਤੇ ਉਹਨਾਂ ਤੇ ਵਿਸ਼ਵਾਸ ਵੀ ਕਰਨਾ ਚਾਹੀਦਾ ਹੈ ਕਿ ਹਰ ਤਰ੍ਹਾਂ ਦਾ ਸ਼ੱਕ ਤੁਹਾਨੂੰ ਬੱਚਿਆਂ ਤੋਂ ਦੂਰ ਲਿਜਾ ਸਕਦਾ ਹੈ। ਚੱਲਦੇ ਪਾਣੀ ਦੇ ਵਿੱਚ ਚੌਲ ਤੇ ਚੀਨੀ ਮਿਕਸ ਕਰਕੇ ਥੋੜੀ ਜਿਹੀ ਜਲ ਪ੍ਰਵਾਹ ਕਰੋ, ਮਿਠਾਸ ਵੀ ਵਧੇਗੀ,
ਸਿਰ ਦਾ ਦਰਦ ਵੀ ਠੀਕ ਹੋ ਜਾਏਗਾ।
ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਚੰਦਰ ਰਾਹੂ ਦਾ ਯੋਗ ਚੌਥੇ ਸਥਾਨ ਵਿੱਚ, ਮਾਤਾ ਦੀ ਸਿਹਤ ਨੂੰ ਲੈ ਕੇ ਚਿੰਤਾ ਵਧੀ, ਦਿਮਾਗ ਦੇ ਉਲਝੇਵੇਂ ਥੋੜੇ ਵਧੇ, ਕੰਮਕਾਰ ਦੀ ਸਥਿਤੀ ਵੀ ਥੋੜੀ ਠੀਕ ਠਾਕ ਹੀ ਆ, ਕੋਈ ਜ਼ਿਆਦਾ ਵਧੀਆ ਨਹੀਂ ਪਰ ਫਿਰ ਵੀ ਜੋ ਤੁਹਾਡੇ
ਨਹੀਂ ਹੈ, ਸਿਤਾਰੇ ਆ ਉਸ ਮੁਤਾਬਕ
ਆਪਣੇ ਦਿਮਾਗ 'ਚੋਂ ਥੋੜਾ ਨੈਗੇਟਿਵ
ਪ੍ਰਭਾਵ ਨੂੰ ਬਾਹਰ ਕੱਢ ਦੇਣਾ ਚੰਗੀ ਗੱਲ ਹੈ। ਮੈਡੀਟੇਸ਼ਨ ਕਰਨ ਨਾਲ ਮੰਗਲ ਸਟਰੋਂਗ ਹੁੰਦਾ। ਵੈਸੇ ਨਕਸ਼ਤਰ ਅੱਜ ਮੰਗਲ
ਦਾ, ਕਾਲਾ ਨੀਲਾ ਰੰਗ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਅੱਜ
ਬ੍ਰਹਸਪਤ ਜੋ ਹੈ ਅੱਠਵੇਂ ਸਥਾਨ 'ਚ ਬਣਿਆ ਹੋਇਆ ਹੈ,
ਤਾਂ ਚੰਦਰ ਰਾਹੂ ਦਾ ਯੋਗ
ਤੀਜੇ ਸਥਾਨ ਵਿੱਚ ਹੈ। ਅਣਚਾਹੇ ਮਨ ਨਾਲ
ਕਿਤੇ ਵੀ ਨਾ ਜਾਓ, ਮਨ ਕਰਦਾ ਹੈ ਕੋਈ ਕੰਮ ਕਰਨ ਨੂੰ ਤਾਂ ਉਹ ਕਾਲਾ ਨੀਲਾ ਰੰਗ ਤੁਸੀਂ ਵੀ ਨਾ ਪਾਓ।
ਜ਼ਰੂਰ ਕਰੋ।
ਮੰਗਲ ਦਾ ਨਕਸ਼ਤਰ ਜੀਵਨ ਸਾਥੀ ਦੀ ਸਿਹਤ ਸੰਭਾਲਣੀ ਬਹੁਤ ਜ਼ਰੂਰੀ
ਹੈ, ਸਿਹਤ ਸੰਬੰਧੀ ਕੋਈ ਪਰੇਸ਼ਾਨੀ ਪਰੇਸ਼ਾਨ ਕਰ ਸਕਦੀ ਹੈ।
ਕੈਪਰੀਕੌਰਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਸਵੇਰ ਤੋਂ ਦੁੱਧ ਮੱਥੇ ਤੇ ਲਾ ਕੇ ਦਿਨ ਦੀ ਸ਼ੁਰੂਆਤ ਕਰੋ, ਬਾਣੀ 'ਚ ਮਿਠਾਸ ਰੱਖੋ, ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ ਕਰੋ, ਫਸ ਸਕਦਾ ਪੈਸਾ ਤੇ ਦਿੱਤਾ ਵਾਪਸ ਹੀ ਨਾ ਆਵੇ, ਉਹਦੇ ਤੋਂ ਚੰਗਾ ਕੋਈ ਪੇਪਰ ਵਰਕ ਧਿਆਨ ਨਾਲ ਬਣਾ ਲੈਣਾ ਚਾਹੀਦਾ ਹੈ। ਵਾਈਟ ਕਲਰ ਤੁਹਾਡਾ ਅੱਜ ਸ਼ੁਭ ਰਹਿਣਾ ਤੇ ਇਤਰ ਦੀ ਸ਼ੀਸ਼ੀ ਨਾਲ ਲੈ ਕੇ ਜਾਓ। ਅਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੀ ਸਿਹਤ ਥੋੜੀ ਜਿਹੀ ਖਰਾਬ ਰਹੇਗੀ। ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ, ਜ਼ਿਆਦਾ ਗੁੱਸਾ ਬੀਪੀ ਵਧਾਏਗਾ ਤੇ ਹਸਪਤਾਲਾਂ ਦੇ ਕਿਸੇ ਚੱਕਰ ਲੱਗ ਜਾਣਗੇ।
ਕਿਸੇ ਨਾ ਕਿਸੇ ਦੇ ਚੱਕਰ
ਬੈਕ ਪੇਨ ਜਾਂ ਲੱਤ ਵਿੱਚ ਦਰਦ ਹੁੰਦਾ
ਹੋਵੇ ਜਾਂ ਕੀੜਿਆਂ ਨੂੰ ਸ਼ੱਕਰ ਆਟਾ ਪਾਓ। ਹਾਜ਼ਮੇ ਲਈ ਸੈਰ ਜ਼ਰੂਰੀ ਕਰੋ।
ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਨੇ ਅੱਜ ਸਵੇਰ ਤੋਂ ਹੀ ਤੁਲਸੀ ਦੇ ਪੱਤੇ ਦਾ ਸੇਵਨ ਕਰਨ ਤੇ ਸਮਝੋ ਲਗਨ 'ਚ ਬੈਠਾ ਸ਼ਨੀ ਬੁੱਧ ਦੀ
ਐਨਰਜੀ ਨੂੰ ਸ਼ੁਭ ਕਰੇਗਾ।
ਨਾਲ ਹੀ ਤੁਸੀਂ
ਅੱਜ ਦੇ ਦਿਨ ਪੀਲਾ ਰੰਗ ਵੈਸੇ ਤੁਹਾਡਾ ਸ਼ੁਭ ਹੈ,
ਪਰ ਸੋਚ ਸਮਝ ਕੇ ਗੱਲਬਾਤ ਕਰਨੀ, ਕਿਸੇ ਨਾਲ ਡੀਲ ਕਰਨੀ ਹੈ ਤਾਂ ਕਈ ਮੁੱਦਿਆਂ ਚੁੱਪਚਾਪ ਰਹਿਣਾ ਹੀ ਵਧੀਆ।
ਤੇ ਚੁੱਪ
ਸਭ ਤੋਂ ਜ਼ਰੂਰੀ ਇੱਕ ਹੋਰ
ਗੱਲ ਹੈ ਕਿ ਮੋਬਾਈਲ ਤੋਂ ਦੂਰੀ ਬਣਾ ਕੇ ਰੱਖੋ,
ਅੱਖਾਂ ਤੇ ਕੱਚੀ ਲੱਸੀ ਦੇ ਛਿੱਟੇ ਮਾਰੋ,
ਉਹਦੀ ਪ੍ਰੋਬਲਮ ਤੁਹਾਨੂੰ ਪਰੇਸ਼ਾਨ ਮਾਨਸਿਕ ਕਲਪਾਹਟ ਇਹ ਸੀ
ਦੇ ਦੇਈ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਆਪਾਂ ਗ੍ਰਹਿਾਂ ਨੂੰ ਕਿੱਦਾਂ ਸਹੀ
ਕਰ ਸਕਦੇ ਹਾਂ। ਨਾਲ ਹੀ ਤੇ ਚੰਦਰ ਰਾਹੂ ਦਾ ਯੋਗ ਜ਼ਿਆਦਾ ਨਾ ਮਾਨਸਿਕ ਪਰੇਸ਼ਾਨੀ ਦਿੰਦਾ ਹੈ।
ਅੱਜ ਚੰਦਰ ਰਾਹੂ ਦਾ ਯੋਗ ਆਪਣੇ ਘਰ ਦੀ
ਨਾਰਥ ਈਸਟ ਦਿਸ਼ਾ ਦੇ ਵਿੱਚ, ਨਾਰਥ ਈਸਟ ਦਿਸ਼ਾ ਦੇ ਵਿੱਚ
ਆਪਣੇ ਘਰ ਦੀ ਮੀਂਹ ਦੇ ਪਾਣੀ 'ਚ ਚਾਂਦੀ ਪਾ ਕੇ ਰੱਖੋ, ਅੱਧੀ ਮਾਨਸਿਕ ਪਰੇਸ਼ਾਨੀ ਠੀਕ ਹੋ ਜਾਏਗੀ।
ਮਾਨਸਿਕ ਪਰੇਸ਼ਾਨੀ ਲਈ ਚਾਂਦੀ ਪਾ ਕੇ ਮੀਂਹ ਦੇ ਪਾਣੀ 'ਚ, ਜਾਂ ਬਰਫ਼ ਜੰਮ ਜਾਂਦੀ ਹੈ ਨਾ ਆਪਣੀਆਂ ਫਰਿੱਜਾਂ ਦੇ ਵਿੱਚ, ਉਹ ਬਰਫ਼ ਵਾਲਾ ਪਾਣੀ ਪਾ ਕੇ ਕਿਸੇ ਵੀ
ਭਾਂਡੇ 'ਚ ਰੱਖ ਦਿਓ, ਬਸ ਰੈੱਡ ਕਲਰ ਦਾ ਨਾ ਹੋਵੇ
ਕੋਈ ਭਾਂਡਾ, ਸਟੀਲ ਦਾ ਰੱਖ ਸਕਦੇ ਹੋ, ਕੱਚ ਦਾ ਰੱਖ ਸਕਦੇ ਹੋ, ਉਹ 'ਚ ਚਾਂਦੀ ਪਾ ਕੇ ਰੱਖੋ।
ਚੰਦਰ ਰਾਹੂ ਦੇ ਯੋਗ ਦਾ ਇੱਕ ਇਹ ਵਧੀਆ ਉਪਾਅ ਵਾ, ਇਹ ਤੁਸੀਂ ਕਰ ਸਕਦੇ ਹੋ। ਜਦੋਂ ਵੀ ਮਾਨਸਿਕ ਪਰੇਸ਼ਾਨੀ ਜ਼ਿਆਦਾ ਹੋਵੇ,
ਚਾਂਦੀ ਕੋਲ ਰੱਖਣਾ, ਰੈੱਡ ਕਲਰ ਦਾ ਕੱਪੜਾ ਕੋਲ ਰੱਖਣਾ, ਚੂੜੀਆਂ ਰੈੱਡ ਕਲਰ ਦੀਆਂ ਪਾਉਣੀਆਂ
ਜਾਂ ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖਣਾ, ਮਜ਼ਬੂਤੀ ਨੂੰ ਵਧਾਉਂਦਾ ਹੈ ਤੇ ਮੰਗਲ ਸਾਡੇ ਬਲੱਡ ਦਾ ਕਾਰਕ ਹੈ,
ਮੰਗਲ ਦੀ ਜੋ ਸਾਡੇ ਦਿਮਾਗ ਨੂੰ ਐਨਰਜੀ ਦਿੰਦਾ ਹੈ।
ਤੇ ਇਸ ਤਰ੍ਹਾਂ ਨਾਲ ਡਿਪਰੈਸ਼ਨ ਤੋਂ ਕਾਫੀ ਹੱਦ ਤੱਕ ਛੁਟਕਾਰਾ ਮਿਲ ਜਾਂਦਾ।
ਇਹ ਸੀ ਦਾ ਉਪਾਅ।
ਜੀ ਚੰਦਰ ਰਾਹੂ ਦੇ ਯੋਗ
ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਜਾਵੇ।
ਅੱਛਾ।
ਸਤਿ ਸ਼੍ਰੀ ਅਕਾਲ।